ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਦਾ ਸ਼ੁਭ ਨਾਮ?
ਮੇਰਾ ਨਾਮ ਸੁਦਾਗਰ ਸਿੰਘ ਕਢਾਣੀ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਜੀ, ਅੱਜ DC ਦਫ਼ਤਰ ਦੇ ਬਾਹਰ ਧਰਨਾ ਕਾਹਦੇ ਲਈ ਦਿੱਤਾ ਗਿਆ?
ਅੱਜ ਸਾਡਾ ਸੰਯੁਕਤ ਕਿਸਾਨ ਮੋਰਚਾ ਵੱਲੋਂ ਤੇ ਟ੍ਰੇਡ ਯੂਨੀਅਨ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ ਸਾਰੇ ਪੰਜਾਬ ਦੇ ਵਿੱਚ DC ਦਫ਼ਤਰਾਂ ਦੇ ਅੱਗੇ ਜਿਹੜੇ ਚਾਰ ਮੁੱਖ ਬਿੱਲ ਨੇ, ਉਹਨਾਂ ਨੂੰ ਅਸੀਂ ਰੱਦ ਕਰਾਉਣ ਖਾਤਰ ਜਿਹੜੇ ਹੈਗੇ ਆ ਸਾਰੇ DC ਦਫ਼ਤਰਾਂ ਦੇ ਉੱਪਰ ਲਗਾਤਾਰ ਅੱਜ ਜਿਹੜੇ ਆ ਉਹ ਧਰਨੇ ਦਿੱਤੇ ਜਾ ਰਹੇ ਆ। ਜਿੱਥੇ ਜਿੱਥੇ ਸਾਡੀਆਂ ਸਾਢੇ ਤਿੰਨ ਸੌ ਜਥੇਬੰਦੀਆਂ ਵੀ ਨੇ, ਉਹ ਹਿੰਦੁਸਤਾਨ ਦੇ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਹੈੱਡਕੁਆਟਰਾਂ ਦੇ ਉੱਪਰ ਉਹ ਧਰਨੇ ਦੇ ਕੇ ਜਿਹੜੇ ਬਿਜਲੀ ਬਿੱਲ ਆ, ਬੀਜ ਬਿੱਲ ਹੈ, ਲੇਬਰ ਕੋਡ ਵਾਲਾ ਹੈ ਤੇ ਜਿਹੜੇ ਹੋਰ ਆਪਣੇ ਮਨਰੇਗਾ ਖਤਮ ਕਰਨ ਵਾਲਾ ਹੈ, ਉਹ ਜਿਹੜਾ ਕਾਨੂੰਨ ਲੈ ਕੇ ਆਏ ਆ, ਉਹਨਾਂ ਨੂੰ ਲਾਗੂ ਕਰਾਉਣ ਖਾਤਰ, ਮਨਰੇਗਾ ਨੂੰ ਲਾਗੂ ਕਰਾਉਣ ਤੇ ਬਾਕੀ ਨੂੰ ਰੱਦ ਕਰਾਉਣ ਖਾਤਰ ਜਿਹੜੇ ਹੈਗੇ ਆ ਉਹ ਧਰਨੇ ਅੱਜ ਅਸੀਂ ਦੇਣ ਜਾ ਰਹੇ ਹਾਂ।
ਜੀ, ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਨੈਕਸਟ ਸਟੈਪ ਕੀ ਹੈ ਤੁਹਾਡਾ?
ਸੰਯੁਕਤ ਕਿਸਾਨ ਮੋਰਚੇ ਵੱਲੋਂ ਸ਼ੁਰੂਆਤ ਕੀਤੀ ਆ ਹਲੇ। ਇਹ ਸ਼ੁਰੂਆਤ ਦੇ ਨਾਲ ਨਾਲ ਜਿਹੜਾ ਆਉਣ ਵਾਲਾ ਪ੍ਰੋਗਰਾਮ ਆ, ਇਹ ਘੋਲ ਜਿਵੇਂ ਦਿੱਲੀ ਵਾਲਾ ਘੋਲ ਲੜਿਆ ਸੀ, ਉਦੋਂ ਵੱਡਾ ਘੋਲ ਹੈ। ਇਹਦੀ ਤਿਆਰੀ ਖਾਤਰ ਅਸੀਂ ਪਿੰਡਾਂ ਦੇ ਵਿੱਚ ਵੀ ਜਾ ਰਹੇ ਹਾਂ, ਮੀਟਿੰਗਾਂ ਕਰਾ ਰਹੇ ਹਾਂ। ਪਹਿਲਾਂ ਅਸੀਂ ਮੋਟਰਸਾਈਕਲ ਮਾਰਚ ਵੀ ਕੀਤੀ ਆ ਸਾਰੇ ਬਲਾਕਾਂ ਦੇ ਵਿੱਚ, ਘਰ ਘਰ ਜਾ ਰਹੇ ਹਾਂ, ਰੈਲੀਆਂ ਮੁਜ਼ਾਹਰੇ ਹੋ ਰਹੇ ਆ ਤੇ ਉਹਦੀ ਤਿਆਰੀ ਕਰ ਰਹੇ ਹਾਂ। ਤਿਆਰੀ ਵੱਧ ਕੇ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਤੇ ਸਾਰੀਆਂ ਜਥੇਬੰਦੀਆਂ ਵੱਲੋਂ ਜਿਹੜਾ ਪ੍ਰੋਗਰਾਮ ਹੈ ਉਹ ਅਸੀਂ ਹੋਰ ਤਿੱਖਾ ਕਰਾਂਗੇ ਤੇ ਜਦ ਸਾਡੇ ਝੋਲੀ 'ਚ ਦਾਣੇ ਇੰਨੇ ਹੋਣਗੇ ਵੀ ਉਹ ਜਿਹੜਾ ਕੁਛ ਮੁੱਲ ਲੈ ਲਵਾਂਗੇ, ਤਾਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪ੍ਰੋਗਰਾਮ ਆ ਉਹ ਲੰਬਾ ਵੀ ਹੋਊਗਾ। ਉਹਦੇ ਖਾਤਰ ਸਾਨੂੰ ਪਹਿਲਾਂ ਉਹਨਾਂ ਨੇ ਕਿਹਾ ਵੀ ਇਹ ਘੋਲ ਲੰਬਾ ਜਾ ਸਕਦਾ, ਉਹਦੀਆਂ ਤਿਆਰੀਆਂ ਹੁਣ ਤੋਂ ਖਿੱਚ ਲਓ।
ਠੀਕ ਹੈ ਜੀ। ਸਭ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਸ਼ੁਭ ਨਾਮ?
ਹਾਂ, ਮੈਂ ਹਰਨੇਕ ਸਿੰਘ ਗੁੱਜਰਵਾਲ, ਜ਼ਿਲ੍ਹਾ ਸਕੱਤਰ, ਜਮਹੂਰੀ ਕਿਸਾਨ ਸਭਾ ਪੰਜਾਬ।
ਜੀ, ਅੱਜ DC ਦਫ਼ਤਰ ਦੇ ਬਾਹਰ ਧਰਨਾ ਕਿਉਂ ਦਿੱਤਾ ਗਿਆ?
ਅ, ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਲਗਾਤਾਰ ਜਿਹੜੀਆਂ ਲੋਕ ਵਿਰੋਧੀ ਨੀਤੀਆਂ ਲੈ ਕੇ ਆ ਰਹੀ ਆ, ਉਹਨਾਂ ਦੇ ਖਿਲਾਫ ਅੱਜ ਸਾਰੇ ਦੇਸ਼ ਦੇ ਵਿੱਚ ਜ਼ਿਲ੍ਹਿਆਂ ਦੇ ਜਿਹੜੇ ਹੈੱਡਕੁਆਟਰ ਨੇ, ਉੱਥੇ ਸਾਰੇ ਧਰਨੇ ਮਾਰੇ ਜਾ ਰਹੇ ਨੇ। ਅਸੀਂ ਅੱਜ ਇੱਥੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਧਰਨਾ ਮਾਰਿਆ। ਖਾਸ ਤੌਰ ਤੇ ਜੋ ਮਨਰੇਗਾ ਕਾਨੂੰਨ ਦੇ ਵਿੱਚ ਬਦਲਾਅ ਕੀਤਾ ਗਿਆ ਉਹਦੇ ਖਿਲਾਫ, ਅ, ਚਾਰ ਲੇਬਰ ਕੋਡ ਜਿਹੜੇ ਲਾਗੂ ਕੀਤੇ ਜਾ ਰਹੇ ਨੇ ਉਹਨਾਂ ਦੇ ਖਿਲਾਫ, ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਲਿਆਂਦਾ ਜਾ ਰਿਹਾ ਉਹਦੇ ਖਿਲਾਫ, ਬੀਜ ਬਿੱਲ ਲਿਆਂਦਾ ਜਾ ਰਿਹਾ ਉਹਦੇ ਖਿਲਾਫ ਅਸੀਂ ਲਗਾਤਾਰ ਜਿਹੜੇ ਇਹ ਜਿਹੜੇ ਬਿੱਲ ਤੇ ਕਾਨੂੰਨ ਲਿਆਂਦੇ ਜਾ ਰਹੇ ਨੇ, ਇਹ ਲੋਕ ਵਿਰੋਧੀ ਨੇ। ਇਹਨਾਂ ਦੇ ਨਾਲ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਣਾ ਤੇ ਕਾਰਪੋਰੇਟਾਂ ਦਾ ਭਲਾ ਹੋਣਾ।
ਨੁਕਸਾਨ ਕੀ ਹੋਣਾ ਤੁਹਾਡੇ ਹਿਸਾਬ ਨਾਲ?
ਅਸਲ ਤੇ ਇਹਦੇ ਨਾਲ ਸਾਰਾ ਦਾ ਸਾਰਾ ਜਿਹੜਾ ਕੰਟਰੋਲ ਆ, ਇਹ ਕਾਰਪੋਰੇਟਾਂ ਦਾ, ਵੱਡੀਆਂ ਜਿਹੜੀਆਂ ਬਹੁਰਾਸ਼ਟਰੀ ਕੰਪਨੀਆਂ ਨੇ ਉਹਨਾਂ ਦਾ ਹੋ ਜਾਣਾ ਵਾ। ਉਹ ਲੋਕਾਂ ਨੂੰ ਆਪ- ਉਹਨਾਂ ਦੇ ਜਿਹੜੇ ਜਿਉਣ ਦੇ ਅਧਿਕਾਰ ਆ ਉਹ ਵੀ ਖੋਹ ਲੈਣਾ ਚਾਹੁੰਦੀ ਆ। ਇਹਨਾਂ ਦੇ ਨਾਲ ਜਿਹੜੇ ਭੁੱਖਮਰੀ ਦੇ ਅਹ, ਕਾਰਨ ਨੇ ਉਹ ਵਧਣੇ ਨੇ, ਬੇਰੁਜ਼ਗਾਰੀ ਵਧਣੀ ਆ, ਮਹਿੰਗਾਈ ਵਧਣੀ ਆ। ਅਸੀਂ ਇਸ ਕਰਕੇ ਅੱਜ ਵਿਸ਼ਾਲ ਪੱਧਰ ਦੇ ਉੱਤੇ ਜਿਹੜੀਆਂ ਅ, ਸੰਯੁਕਤ ਕਿਸਾਨ ਮੋਰਚੇ 'ਚ ਸ਼ਾਮਲ ਜਥੇਬੰਦੀਆਂ ਤੇ ਉਹ ਤੋਂ ਬਿਨਾਂ ਬਾਕੀ ਜਿਹੜੀਆਂ ਜਥੇਬੰਦੀਆਂ ਨੇ, ਉਹ ਟ੍ਰੇਡ ਯੂਨੀਅਨਾਂ ਨੇ, ਮੁਲਾਜ਼ਮ ਨੇ, ਮਨਰੇਗਾ ਮਜ਼ਦੂਰ ਨੇ, ਕਾਰਖਾਨਿਆਂ ਦੇ ਮਜ਼ਦੂਰ ਨੇ, ਨੌਜਵਾਨ ਨੇ, ਵਿਦਿਆਰਥੀ ਨੇ, ਔਰਤਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਅੱਜ ਵਿਸ਼ਾਲ ਪੱਧਰ ਤੇ ਇਹ ਧਰਨੇ ਮਾਰੇ ਗਏ।
ਇਹ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਨੈਕਸਟ ਸਟੈਪ ਕੀ ਹੋਏਗਾ?
ਤੁਸੀਂ ਅੰਦਾਜ਼ਾ ਲਾ ਲਓ ਕਿ ਅੱਜ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਜ਼ਾਰਾਂ ਦੇ ਇਕੱਠ ਹੋਏ ਨੇ ਤੇ ਇਸ ਤਰ੍ਹਾਂ ਦੇ ਹਜ਼ਾਰਾਂ ਦੇ ਇਕੱਠ ਸਾਰੇ ਦੇਸ਼ ਦੇ ਵਿੱਚ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਹੋ ਰਹੇ ਨੇ। ਸਰਕਾਰ ਨੂੰ ਇਹ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਕਿ ਜੇ ਉਹਨਾਂ ਨੇ ਲੋਕਾਂ ਦੀ ਗੱਲ ਨਾ ਸੁਣੀ ਤਾਂ ਉਹ ਰਾਜ ਪਲਟਾ ਕਰਨ ਨੂੰ ਵੀ ਦੇਰ ਨਹੀਂ ਲਾਉਣਗੇ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਇਹ ਕਿਸਾਨ ਮਜ਼ਦੂਰ ਲੋਕ ਅੱਜ ਇਕੱਠੇ ਹੋਏ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਰਾਜ ਸੱਤਾ ਦੇ ਉੱਤੇ ਕਬਜ਼ੇ ਵਾਲੇ ਪਾਸੇ ਨੂੰ ਬਦਲਣਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਅਪੀਲ ਕਰਦੇ ਹਾਂ ਕਿ ਇਹ ਸਰਕਾਰ ਦੀਆਂ ਜਿਹੜੀਆਂ ਲੋਕ ਵਿਰੋਧੀ ਨੀਤੀਆਂ ਨੇ ਤੇ ਕਾਰਪੋਰੇਟ ਦੇ ਪੱਖ ਦੀਆਂ ਨੀਤੀਆਂ ਨੇ, ਇਹਨਾਂ ਦਾ ਡਟ ਕੇ ਵਿਰੋਧ ਕੀਤਾ ਜਾਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜਿੰਦਰ ਸਿੰਘ, ਜ਼ਿਲ੍ਹਾ ਮਾਲ ਅਫਸਰ। ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ, ਟ੍ਰੇਡ ਯੂਨੀਅਨ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈਗਾ, ਜਿਹੜਾ ਕਿ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਸੰਬੋਧਿਤ ਹੈ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਫਾਰਵਰਡ ਇਮੀਡੀਏਟ ਕਰ ਦਾਂਗੇ। Thank you.